ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਮਹਾਪੁਰਸ਼ ਸ਼੍ਰੀਮਾਨ ਸੰਤ ਬਾਬਾ ਨੰਦ ਸਿੰਘ ਜੀ, ਉਹਨਾਂ ਤੋਂ ਵਰੋਸਾਏ ਹੋਏ ਮਹਾਪੁਰਸ਼ ਸ਼੍ਰੀਮਾਨ ਸੰਤ ਬਾਬਾ ਮੈਂਗਲ ਸਿੰਘ ਜੀ ਅਤੇ ਇੱਥੇ ਸੁਭਾਇਮਾਨ ਸੰਤ ਮਹਾਪੁਰਸ਼ ਗੁਰੂ ਸਵਾਰੇ ਗੁਰੂ ਕੀ ਸੰਗਤ, ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂ ਸਾਹਿਬ ਜੀ ਨੇ ਹਰ ਸਿੱਖ ਨੂੰ ਜਿੱਥੇ ਸਿਮਰਨ ਕਰਨ ਦਾ ਉਪਦੇਸ਼ ਦਿੱਤਾ, ਸਵਾਸ ਸਵਾਸ ਵਾਹਿਗੁਰੂ ਨੂੰ ਯਾਦ ਕਰਨ ਦਾ ਉਪਦੇਸ਼ ਦਿੱਤਾ, ਉਥੇ ਨਾਲ ਹੀ ਸੇਵਾ ਦਾ ਉਪਦੇਸ਼ ਵੀ ਦਿੱਤਾ। ਸਿੱਖ ਇੱਕ ਪੰਛੀ ਦੇ ਵਾਂਗ ਹੈ ਜਿਸ ਦੇ ਦੋ ਖੰਭ ਨੇ, ਇੱਕ ਸੇਵਾ ਦਾ ਹੈ ਤੇ ਦੂਜਾ ਸਿਮਰਨ ਦਾ ਹੈ। ਸ਼੍ਰੀਮਾਨ ਸੰਤ ਬਾਬਾ ਮੈਂਗਲ ਸਿੰਘ ਜੀ, ਜਿਨ੍ਹਾਂ ਨੇ ਸਿਮਰਨ ਅਤੇ ਸੇਵਾ ਮਹਾਪੁਰਸ਼ ਬਾਬਾ ਨੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਉਹਨਾਂ ਦੇ ਥਾਪੜੇ ਦੇ ਨਾਲ ਦਿਨ ਰਾਤ ਕੀਤੀ। ਮੈਂ ਜਦੋਂ ਆ ਹੀ ਰਿਹਾ ਸੀ ਤੇ ਮੇਰੇ ਕੰਨਾਂ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਸਿੰਘ ਸਾਹਿਬ ਭਾਈ ਰਾਮ ਸਿੰਘ ਜੀ ਦੇ ਬੋਲ ਪਏ ਕਿ ਸੰਤ ਮੈਂਗਲ ਸਿੰਘ ਜੀ ਉਹ ਮਹਾਪੁਰਸ਼ ਸਨ ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਗੁਰੂ ਸੇਵਾ ਦੇ ਵਿੱਚ ਸਾਰੀ ਜ਼ਿੰਦਗੀ ਬਤੀਤ ਕੀਤੀ, ਝਾੜੂ ਲਾਇਆ ਅਤੇ ਗੁਰੂ ਘਰ ਦੇ ਅੰਦਰ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ ਦੇ ਗੁਰਵਾਕ ਨੂੰ ਮੰਨਿਆ। ਇਹ ਵੀ ਆਪਾਂ ਸਭ ਜਾਣਦੇ ਹਾਂ ਕਿ ਸਾਡੇ ਗੁਰੂ ਸਾਹਿਬ ਆਪ ਸੇਵਾ ਕਰਦੇ ਰਹੇ ਨੇ। ਆਪਾਂ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਜਿੱਥੇ ਬੀਬੀ ਰਜਨੀ ਜੀ ਦਾ ਅਸਥਾਨ ਹੈ ਦੁੱਖ ਭੰਜਨੀ ਸਾਹਿਬ, ਉਹਦੇ ਲਾਗੇ ਹੀ 860 ਤੀਰਥ ਹੈ।
ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠ ਕੇ ਸੇਵਾ ਦੇਖਿਆ ਵੀ ਕਰਦੇ ਸਨ ਤੇ ਸੇਵਾ ਕਰਿਆ ਵੀ ਕਰਦੇ ਸਨ। ਪਰ ਕਰਮਾਂ ਦੇ ਵਿੱਚ ਹੀ ਬਾਬਾ ਬੁੱਢਾ ਸਾਹਿਬ ਦੀ ਬੇਰੀ ਹੈ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਸੇਵਾ ਕਰਦੇ ਵੀ ਸਨ ਅਤੇ ਕਰਵਾਉਂਦੇ ਵੀ ਸਨ। ਗੁਰਦੁਆਰਾ ਪਿੱਪਲੀ ਸਾਹਿਬ ਹੈ ਥੋੜਾ ਜਿਹਾ ਦਰਬਾਰ ਸਾਹਿਬ ਤੋਂ ਦੂਰ, ਉੱਥੇ ਇੱਕ ਵਾਰੀ ਕਾਬਲ ਦੀ ਧਰਤੀ ਤੋਂ ਸੰਗਤ ਆਈ ਸੀ। ਜਦੋਂ ਸੰਗਤ ਆਈ ਤਾਂ ਗੁਰੂ ਸਾਹਿਬ ਜੀ ਨੂੰ ਪਤਾ ਲੱਗਾ, ਉਹ ਮਾਤਾ ਗੰਗਾ ਜੀ ਨੂੰ ਨਾਲ ਲੈ ਕੇ ਇਸ ਅਸਥਾਨ ਦੇ ਉੱਤੇ ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੇ ਆਪ ਪਾਣੀ ਗਰਮ ਕੀਤਾ। ਸੰਗਤਾਂ ਦੂਰ ਤੋਂ ਆਈਆਂ ਸੀ, ਉਹਨਾਂ ਦੀ ਮੁੱਠਾ ਚਾਪੀ ਕੀਤੀ, ਬਜ਼ੁਰਗ ਸਨ, ਉਹਨਾਂ ਦੀ ਵੀ ਸੇਵਾ ਕੀਤੀ। ਉਹ ਸੰਗਤਾਂ ਜਦੋਂ ਇੱਥੋਂ ਅੱਗੇ ਦਰਬਾਰ ਸਾਹਿਬ ਪਹੁੰਚਦੀਆਂ, ਉਹ ਕਹਿੰਦੇ ਗੁਰੂ ਸਾਹਿਬ ਕਿੱਥੇ ਆ? ਤੇ ਉਹ ਕਹਿੰਦੇ ਜੀ ਉਹ ਤੇ ਤੁਹਾਡੇ ਪਾਸ ਹੀ ਗਏ ਨੇ। ਜਦੋਂ ਗੁਰੂ ਸਾਹਿਬ ਆਏ ਤਾਂ ਸੰਗਤ ਹੈਰਾਨ ਹੋਈ, ਇਹ ਤਾਂ ਉਹੀ ਨੇ ਜਿਹੜੇ ਆਪ ਸਾਡੇ ਹੱਥੀਂ ਸੇਵਾ ਕਰ ਰਹੇ ਸਨ। ਤੋ ਮੇਰੀ ਕਹਿਣ ਤੋਂ ਮੁਰਾਦ ਇਹ ਆ, ਅਸੀਂ ਸਾਰੇ ਗੁਰੂ ਦੇ ਮਾਰਗ ਤੇ ਚੱਲਣ ਵਾਲੇ ਆ। ਮਹਾਪੁਰਸ਼ਾਂ ਨੇ ਸਤਿਗੁਰੂ ਦੇ ਉਪਦੇਸ਼ਾਂ ਨੂੰ ਪੱਕੇ ਤੌਰ ਤੇ ਜੀਵਨ ਦੇ ਵਿੱਚ ਵਸਾਇਆ ਅਤੇ ਸੇਵਾ ਨੂੰ ਆਪਣੇ ਜੀਵਨ ਦਾ, ਸਿਮਰਨ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ। ਮੈਂ ਪਿਛਲੇ ਦਿਨੀ ਤੇਲੰਗਾਨਾ ਗਿਆ, ਹੈਦਰਾਬਾਦ ਦੇ ਲਾਗੇ ਵਣਜਾਰੇ ਸਿੱਖਾਂ ਦਾ ਇੱਕ ਪਿੰਡ ਆ ਗਾਚੂ ਬਾਈ ਟਾਂਡਾ। ਇੱਥੇ ਅਸੀਂ ਜਦੋਂ ਪਹੁੰਚੇ, 450 ਘਰ ਹੈ ਸਿੱਖਾਂ ਦਾ, ਭਾਵੇਂ ਉਹ ਧਨ ਕਰਕੇ ਅਮੀਰ ਨਹੀਂ, ਪਰ ਮੇਰਾ ਦਿਲ ਬੜਾ ਖੁਸ਼ ਹੋਇਆ। ਉੱਥੇ ਸਮਾਗਮ ਸੀ, ਛੋਟੇ ਛੋਟੇ ਭੁਝੰਗੀ ਸੇਵਾ ਕਰ ਰਹੇ, ਭੈਣਾਂ ਮਾਵਾਂ ਸੇਵਾ ਕਰ ਰਹੀਆਂ, ਭਾਈ ਸੇਵਾ ਕਰ ਰਹੇ। ਉਹ ਸਾਰੇ ਪ੍ਰਬੰਧ ਲੰਗਰਾਂ ਦੇ ਉਹ ਸੰਗਤ ਆਪ ਕਰ ਰਹੀ ਸੀ। ਫੇਰ ਮੇਰੇ ਮਨ ਦੇ ਵਿੱਚ ਸਾਡੇ ਸ਼ਹਿਰ ਆ ਗਏ ਕਿ ਸਾਡੇ ਸ਼ਹਿਰ ਭਾਵੇਂ ਚੰਡੀਗੜ੍ਹ ਹੋਵੇ, ਭਾਵੇਂ ਲੁਧਿਆਣਾ ਹੋਵੇ, ਜਦੋਂ ਕਿਤੇ ਸਮਾਗਮ ਹੁੰਦਾ ਹੈ ਤੇ ਅਸੀਂ ਕਈ ਵਾਰੀ ਸੇਵਾ ਤੋਂ ਪਾਸਾ ਵੱਟ ਲੈਂਦੇ। ਸਾਡੀ ਪਹਿਲਾਂ ਇਹ ਰਵਾਇਤ ਹੁੰਦੀ ਸੀ ਮਹਾਪੁਰਸ਼ਾਂ ਦੇ ਅਸਥਾਨਾਂ ਤੇ ਹੁਣ ਵੀ ਆ ਕਿ ਮਾਈਆਂ ਭੈਣਾਂ ਨੇ ਆਪ ਹੱਥੀਂ ਪ੍ਰਸ਼ਾਦੇ ਪਕਾਉਣੇ, ਵੀਰਾਂ ਨੇ ਸਬਜ਼ੀ ਭਾਜੀ ਬਣਾਉਣੀ, ਆਪ ਹੀ ਵਰਤਾਈ ਜਾਂਦੀ ਹੈ। ਪਰ ਹੌਲੀ ਹੌਲੀ ਕੀ ਹੋਇਆ, ਅਸੀਂ ਸੇਵਾ ਤੋਂ ਟੁੱਟਦੇ ਜਾ ਰਹੇ ਹਾਂ ਤੇ ਕਈ ਵੱਡੇ ਸਮਾਗਮਾਂ ਦੇ ਵਿੱਚ, ਖਾਸ ਕਰਕੇ ਸ਼ਹਿਰਾਂ ਦੇ ਵਿੱਚ, ਅਸੀਂ ਤਨਖਾਹ ਦੇ ਉੱਤੇ ਬੰਦੇ ਲੈ ਕੇ ਆਉਂਦੇ ਹਾਂ। ਔਰ ਕਈ ਵਾਰੀ ਤੇ ਇਹ ਵੀ ਹੁੰਦਾ ਹੈ, ਸੇਵਾ ਦੇ ਵਿੱਚ ਪ੍ਰਸ਼ਾਦੇ ਉਹ ਬਣਾ ਰਹੇ ਹੁੰਦੇ ਨੇ ਲੋਕ, ਜਿਨ੍ਹਾਂ ਨੂੰ ਸਿੱਖੀ ਦਾ ਕੁਛ ਪਤਾ ਨਹੀਂ, ਜਿਹੜੇ ਨਸ਼ਾ ਪੱਤਾ ਆਦਿਕ ਵੀ ਵਰਤਦੇ ਨੇ, ਕਿਉਂਕਿ ਉਹ ਤਨਖਾਹਦਾਰ ਹੁੰਦੇ ਨੇ, ਸਿੱਖ ਵੀ ਨਹੀਂ ਹੁੰਦੇ। ਅੱਜ ਜਦੋਂ ਅਸੀਂ ਮਹਾਂਪੁਰਸ਼ਾਂ ਦੇ ਅਸਥਾਨ ਤੇ ਆਏ ਹਾਂ, ਉਹਨਾਂ ਦੀ 16ਵੀਂ ਬਰਸੀ ਸਾਲਾਨਾ ਮਨਾ ਰਹੇ ਹਾਂ, ਆਪਾਂ ਸਾਰਿਆਂ ਨੇ ਮਹਾਂਪੁਰਸ਼ਾਂ ਤੋਂ ਇਹ ਸੇਧ ਲੈ ਕੇ ਜਾਣੀ ਆ, ਅਸੀਂ ਆਪਣੇ ਹੱਥੀਂ ਸੇਵਾ ਕਰਨੀ ਹੈ। ਵਿਣ ਸੇਵਾ ਧਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਸੇਵਾ ਤੋਂ ਬਿਨਾਂ ਹੱਥਾਂ ਨੂੰ ਤੇ ਪੈਰਾਂ ਨੂੰ ਗੁਰੂ ਨੇ ਧਰਿਗ ਕਿਹਾ ਵਾ। ਆਪਾਂ ਹੱਥੀਂ ਸੇਵਾ ਕਰਨੀ। ਸਾਡੇ ਨਗਰ ਵਿੱਚ, ਸਾਡੇ ਪਿੰਡ ਵਿੱਚ ਕਿਤੇ ਵੀ ਕੋਈ ਗੁਰ ਸਥਾਨ ਹੋਵੇ, ਅਸੀਂ ਉੱਥੇ ਜਾ ਕੇ ਜਾਂ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਪ੍ਰਸ਼ਾਦਿਆਂ ਦੇ ਨਾਲ ਸੇਵਾ ਕਰੀਏ, ਵਰਤਾਉਣ ਦੀ ਸੇਵਾ ਕਰੀਏ, ਝਾੜੂ ਬਰਦਾਰੀ ਦੀ ਸੇਵਾ ਕਰੀਏ। ਇਹ ਜਿਹੜਾ ਸਰੀਰ ਆ, ਇਹ ਗੁਰੂ ਨੇ ਸਾਨੂੰ ਸਿਮਰਨ ਦੇ ਵਾਸਤੇ ਤੇ ਸੇਵਾ ਦੇ ਵਾਸਤੇ ਦਿੱਤਾ ਹੋਇਆ। ਅੱਜ ਜਦੋਂ ਆਪਾਂ ਮਹਾਂਪੁਰਸ਼ਾਂ ਦਾ ਦਿਨ ਮਨਾ ਰਹੇ ਹਾਂ ਤੇ ਆਪਾਂ ਸਾਰਿਆਂ ਨੇ ਇਸ ਗੱਲ ਦੇ ਉੱਤੇ ਪਹਿਰਾ ਦੇਣਾ, ਅਵੇਸਲੇ ਨਹੀਂ ਹੋਣਾ ਹੈ। ਦੂਜੀ ਗੱਲ, ਮਹਾਂਪੁਰਸ਼ਾਂ ਨੇ ਭਾਵੇਂ baba nand singh ji ਸਨ, ਭਾਵੇਂ ਬਾਬਾ ਈਸ਼ਰ ਸਿੰਘ ਜੀ ਸਨ, ਭਾਵੇਂ ਹੁਣ ਬਾਬਾ ਘਾਲਾ ਸਿੰਘ ਜੀ ਨੇ, ਭਾਵੇਂ ਬਾਬਾ ਅਰਵਿੰਦਰ ਸਿੰਘ ਜੀ ਨੇ ਇੱਥੋਂ ਦੇ ਮੌਜੂਦਾ ਮੁਖੀ, ਸਾਰੇ ਸਾਨੂੰ ਬਾਣੀ ਦੇ ਨਾਲ ਜੋੜਦੇ। ਬਾਣੀ ਸਿੱਖ ਦੇ ਜੀਵਨ ਦੀ ਥੰਮੀ ਹੈ, ਸਿੱਖ ਦੇ ਜੀਵਨ ਦਾ ਆਧਾਰ ਹੈ। ਇਹ ਬਾਣੀ ਹੀ ਹੈ ਜਿਹੜੀ ਸਾਨੂੰ ਅੰਦਰੋਂ ਤਗੜਾ ਕਰਦੀ ਹੈ ਤੇ ਤਗੜਾ ਕਰਦਿਆਂ ਇਹ ਉਪਦੇਸ਼ ਦਿੰਦੀ ਆ ਕਿ ਭਾਈ ਜੇ ਜੀਵਨ ਦੇ ਵਿੱਚ ਦੁੱਖ ਵੀ ਆ ਜਾਵੇ, ਮੁਸ਼ਕਲ ਵੀ ਆ ਜਾਵੇ, ਜੇ ਆਪਾਂ ਬਾਣੀ ਦੇ ਰਾਹੀਂ ਅਕਾਲ ਪੁਰਖ ਦੇ ਨਾਲ, ਰੱਬ ਦੇ ਨਾਲ ਜੁੜੇ ਹੋਏ ਹਾਂ, ਅਸੀਂ ਦੁੱਖਾਂ ਦੇ ਵਿੱਚ ਵੀ ਘਬਰਾਵਾਂਗੇ ਨਹੀਂ। ਪਾਤਸ਼ਾਹ ਦੇ ਆਪਾਂ ਬਚਨ ਪੜ੍ਹਦੇ ਹਾਂ, ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਇਹ ਜਿਹੜਾ ਉੱਚਾ ਜੀਵਨ ਆ, ਇਹ ਬਾਣੀ ਦੇ ਨਾਲ ਜੁੜ ਕੇ ਬਣਨਾ। ਮਹਾਪੁਰਸ਼ baba nand singh ji Gurbani ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਰਹੇ ਔਰ ਗੁਰਬਾਣੀ ਦੇ ਸਤਿਕਾਰ ਦੇ ਲਈ ਉਹਨਾਂ ਨੇ ਵੱਡੇ ਯਤਨ ਕੀਤੇ।
ਅੱਜ ਆਪਾਂ ਜਦੋਂ ਵੇਖਦੇ ਹਾਂ ਕਿ ਕਈ ਥਾਵਾਂ ਤੇ ਪਹਿਰੇਦਾਰੀ ਨਹੀਂ ਹੈ, ਗੁਰਦੁਆਰੇ ਦੇ ਵਿੱਚ ਕੋਈ ਪਹਿਰੇਦਾਰ ਨਹੀਂ, ਨਹੀਂ ਸੇਵਾਦਾਰ ਨਹੀਂ, ਉਦੋਂ ਇਹਨਾਂ ਮਹਾਂਪੁਰਸ਼ਾਂ ਦੀ ਗੱਲ ਯਾਦ ਆਉਂਦੀ ਹੈ। ਇਹ ਮਹਾਂਪੁਰਸ਼ ਕਿੰਨੇ ਦੂਰ ਅੰਦੇਸ਼ ਸਨ ਜਿਹੜੇ ਕੌਮ ਨੂੰ ਵਾਰ-ਵਾਰ ਕਹਿੰਦੇ ਰਹੇ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਨੇ, ਇਹਨਾਂ ਦਾ ਜਿੰਨਾ ਆਪਾਂ ਵੱਧ ਤੋਂ ਵੱਧ ਸਤਿਕਾਰ ਕਰ ਸਕਦੇ ਹਾਂ, ਗੁਰੂ ਨਾਨਕ ਜਾਣ ਕੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ। ਅੱਜ ਸਤਿਕਾਰ 'ਚ ਹੀ ਕਮੀ ਆਈ ਆ ਨਾ ਵੀ ਕਈ ਥਾਵਾਂ ਦੇ ਉੱਤੇ ਪਹਿਰੇਦਾਰੀ ਨਹੀਂ ਹੈ। ਆਪਾਂ ਇਹ ਵੀ ਸੇਧ ਲਈਏ ਕਿ ਪਹਿਰੇਦਾਰੀ ਨੂੰ ਪੱਕੇ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਆਪਾਂ ਸਤਿਕਾਰ ਦੇ ਸਕਦੇ ਹਾਂ, ਅਦਬ ਦੇ ਸਕਦੇ ਹਾਂ, ਆਪਾਂ ਅਦਬ ਦੇਣਾ ਹੈ, ਸਤਿਕਾਰ ਦੇਣਾ ਹੈ। ਤੇ ਜਦੋਂ ਆਪਾਂ ਬਾਣੀ ਦੇ ਨਾਲ ਜੁੜਾਂਗੇ, ਆਪਾਂ ਰੱਬ ਦੇ ਨਾਲ ਜੁੜ ਜਾਵਾਂਗੇ। ਹਰ ਸਿੱਖ ਦਾ ਫਰਜ਼ ਹੈ ਉਹ ਸਿੱਖੀ ਨੂੰ ਧਾਰਨ ਕਰੇ ਤੇ ਸਿੱਖੀ ਨੂੰ ਧਾਰਨ ਕਰਕੇ ਆਪਣੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਦਿਨ ਰਾਤ ਕਾਰਜ ਕਰੇ। ਮੈਂ ਹਰ ਥਾਂ ਤੇ ਇਹ ਬੇਨਤੀ ਕਰਦਾ ਵਾਂ, ਅਸੀਂ ਇੱਕ ਪਰਿਵਾਰ ਹਾਂ। ਆ ਮਹਾਪੁਰਸ਼ ਬੈਠੇ ਆ, ਗੁਰੂ ਕਾ ਖਾਲਸਾ ਬੈਠਾ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ 'ਚ ਆਪਾਂ ਬੈਠੇ। ਸਾਡਾ ਸਾਰਿਆਂ ਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਅਸੀਂ ਸਾਰੇ ਸ੍ਰੀ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਅਸੀਂ ਪੰਜ ਕਕਾਰ ਪਾਉਨੇ ਹਾਂ, ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ ਤੇ ਪੰਜ ਬਾਣੀਆਂ ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ, ਸਵਈਏ ਪਾਤਸ਼ਾਹੀ ਦਸਵੀਂ, ਕਬਿਓ ਬਾਚ ਬੇਨਤੀ ਚੌਪਈ ਆਨੰਦ ਸਾਹਿਬ, ਪੰਜ ਬਾਣੀਆਂ ਹਰ ਥਾਂ ਤੇ ਇੱਕ ਸਾਰ ਪੜ੍ਹੀਆਂ ਜਾਂਦੀਆਂ ਨੇ। ਤਾਂ ਮੇਰਾ ਤੇ ਇਹ ਮੰਨਣਾ ਹੈ ਕਿ ਜਿੰਨੀ ਏਕਤਾ ਗੁਰੂ ਨੇ ਸਾਨੂੰ ਦਿੱਤੀ ਹੈ, ਇੱਕ ਪਰਿਵਾਰ ਬਣਾਇਆ, ਦੁਨੀਆ ਦੇ ਵਿੱਚ ਕੋਈ ਦੂਜੀ ਇਦਾਂ ਦੀ ਕੌਮ ਨਹੀਂ ਹੈ। ਇਹਦੇ ਲਈ ਜ਼ਰੂਰੀ ਆ ਆਪਣਾ ਪ੍ਰੇਮ, ਪਿਆਰ, ਮੁਹੱਬਤ, ਇਤਫਾਕ ਬਣਾ ਕੇ ਰੱਖੀਏ ਆਪਸ ਦੇ ਵਿੱਚ, ਹਮੇਸ਼ਾ ਗੁਰੂ ਦੀ ਸਿੱਖੀ ਨੂੰ ਧਾਰਨ ਕਰੀਏ। ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਵਾਂ, ਗੁਰੂ ਸਾਹਿਬ ਨੇ ਮਾਵਾਂ ਨੂੰ ਬੜਾ ਸਤਿਕਾਰ ਦਿੱਤਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਆਖਦੇ ਆ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਸਤੀ ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੀਆਂ ਬੀਬੀਆਂ ਰਾਜਿਆਂ ਮਹਾਰਾਜਿਆਂ ਮਹਾਪੁਰਸ਼ਾਂ ਨੂੰ ਜਨਮ ਦਿੰਦੀਆਂ, ਉਹਨੂੰ ਕਦੀ ਮਾੜਾ ਨਾ ਕਹੋ। ਇਹ ਭੈਣਾਂ ਦੀ ਹੁਣ ਜ਼ਿੰਮੇਵਾਰੀ ਆ। ਵੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਤਾ ਖੀਵੀ ਦੀ ਸੇਵਾ ਦਾ ਜ਼ਿਕਰ ਆ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਇਹ ਮਾਵਾਂ ਭੈਣਾਂ ਨੂੰ ਮਾਣ ਹੈ। ਇਸ ਕਰਕੇ ਮਾਵਾਂ ਦਾ ਵੀ ਫਰਜ਼ ਹੈ ਬੱਚਿਆਂ ਨੂੰ ਸਿੱਖੀ ਨਾਲ ਜੋੜਨ। ਜਦੋਂ ਮੇਰੀਆਂ ਮਾਵਾਂ ਭੈਣਾਂ ਬੱਚਿਆਂ ਦੇ ਕੇਸਾਂ ਦੇ ਵਿੱਚ ਕੰਘਾ ਕਰਦੀਆਂ ਵਾ ਤੇ ਬੱਚਿਆਂ ਨੂੰ ਦੱਸਣ ਇਸ ਸਿੱਖੀ ਲਈ, ਇਹਨਾਂ ਕੇਸਾਂ ਲਈ ਕਿਵੇਂ ਭਾਈ ਤਾਰੂ ਸਿੰਘ ਨੇ ਪੁੱਤ ਖੋਪਰੀ ਲੁਹਾਈ ਆ, ਇਹ ਕੇਸ ਕਦੀ ਨਹੀਂ ਤੂੰ ਕਤਲ ਕਰਾਉਣੇ ਨੇ, ਇਹਨਾਂ ਨੂੰ ਸਾਂਭ ਕੇ ਰੱਖਣਾ। ਭਾਈ ਮਨੀ ਸਿੰਘ ਨੇ ਇਸ ਸਿੱਖੀ ਲਈ ਬੰਦ ਬੰਦ ਕਟਵਾਇਆ, ਪੁੱਤ ਜਾਂ ਧੀਏ, ਇਹ ਮਾਂ ਕਵੇ ਜਦੋਂ ਬੱਚੇ ਨੂੰ ਤਿਆਰ ਕਰੇ ਜਾਂ ਲੋਰੀਆਂ ਦਿੰਦੀ ਆ। ਇਹ ਫਰਜ਼ ਸਾਡਾ ਸਾਰਿਆਂ ਦਾ ਬਣਦਾ। ਅਸੀਂ ਗੁਰੂ ਪਾਤਸ਼ਾਹ ਦੀ ਜਿਹੜੀ ਸਿੱਖੀ ਆ, ਇਹਨੂੰ ਤਨੋਂ ਧਾਰਨ ਕਰੀਏ, ਇਹਨੂੰ ਮਨੋਂ ਧਾਰਨ ਕਰੀਏ ਤੇ ਸਿੱਖੀ ਨੂੰ ਧਾਰਨ ਕਰਦਿਆਂ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਉੱਤੇ ਚੱਲੀਏ। ਅੱਜ ਦਾ ਦਿਨ ਇਤਿਹਾਸ ਦੇ ਵਿੱਚ ਇੱਕ ਹੋਰ ਵੀ ਵਾਕਿਆ ਰੱਖਦਾ, ਜਿਹੜੀ ਲਹਿਰ ਚੱਲ ਰਹੀ ਆ ਨਾ, ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਸਿੱਖ ਦਾ ਉਧਾਰ ਗੁਰੂ ਦੇ ਚਰਨਾਂ ਦੇ ਵਿੱਚ, ਸਿੱਖ ਦਾ ਉਧਾਰ ਗੁਰੂ ਦੇ ਨਾਲ ਜੁੜ ਕੇ ਆ, ਉਹਦੇ ਤੋਂ ਪਰੇ ਭਟਕਣਾ। ਅੱਜ ਦਾ ਦਿਨ ਸ਼ੇਰੇ ਪੰਜਾਬ ਦੇ ਪੁੱਤ ਮਹਾਰਾਜਾ ਦਲੀਪ ਸਿੰਘ ਦੇ ਨਾਲ ਵੀ ਜੁੜਿਆ। ਮਹਾਰਾਜਾ ਦਲੀਪ ਸਿੰਘ ਨੇ ਅੱਜ ਦੇ ਦਿਨ 1886 ਨੂੰ 25 ਮਈ ਅਦਨ ਦੀ ਧਰਤੀ ਤੇ ਪੰਜਾਂ ਪਿਆਰਿਆਂ ਤੋਂ ਪਰਤ ਕੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਲਈ ਸੀ। ਮੈਂ ਇਹ ਬੇਨਤੀ ਕਰਦਾ ਨਾ, ਕਾਰਨ ਭਾਵੇਂ ਕੋਈ ਵੀ ਬਣ ਜਾਣ, ਕੋਈ ਸਿੱਖ ਗੁਰੂ ਤੋਂ ਦੂਰ ਚਲਾ ਜਾਵੇ, ਪਰ ਉਹਦੇ ਦਿਲ ਦੇ ਵਿੱਚੋਂ ਕੋਈ ਸਿੱਖੀ ਨੂੰ ਨਹੀਂ ਕੱਢ ਸਕਦਾ। ਇੱਕ ਦਿਨ ਆਊਗਾ, ਗੁਰੂ ਦਾ ਸਿੱਖ ਫੇਰ ਗੁਰੂ ਦੇ ਨਾਲ ਹੀ ਆਣ ਕੇ ਜੁੜੂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਨੂੰ, ਬੱਚਾ ਸੀ ਅਜੇ, ਮਹਾਰਾਜਾ ਦਲੀਪ ਸਿੰਘ, ਉਹਨੂੰ ਅੰਗਰੇਜ਼ ਲੈ ਗਿਆ ਸੀ ਵਲੈਤ ਦੀ ਧਰਤੀ। ਮਾਂ ਤੋਂ ਵੀ ਦੂਰ ਕੀਤਾ ਤੇ ਸਿੱਖੀ ਤੋਂ ਵੀ ਦੂਰ ਕੀਤਾ। ਪਹਿਲਾਂ ਉਹਦਾ ਧਰਮ ਪਰਿਵਰਤਨ ਕਰਾਇਆ। ਇੱਕ ਸਾਲ ਬਾਅਦ ਮਹਾਰਾਜਾ ਦਲੀਪ ਸਿੰਘ ਦੇ ਕੇਸ ਕਤਲ ਕੀਤੇ ਗਏ। ਧਰਮ ਪਰਿਵਰਤਨ ਕਰਾ ਕੇ ਵੀ ਉਹ ਨਹੀਂ ਰੁਕੇ। ਉਹਨਾਂ ਨੂੰ ਪਤਾ ਸੀ ਕਿ ਜੇ ਇਹਦੇ ਸਿਰ ਤੇ ਕੇਸ ਆ, ਇਹ ਗੁਰੂ ਨਾਨਕ ਦੇ ਨਾਲ ਜੁੜਿਆ, ਇਹ ਤੰਦ ਜੋੜਦੀ ਆ ਇਹਨੂੰ ਗੁਰੂ ਨਾਨਕ ਪਾਤਸ਼ਾਹ ਦੇ ਨਾਲ। ਉਹਨਾਂ ਨੇ ਦੂਰ ਕੀਤਾ, ਪਰ ਜਿਸ ਦਿਨ ਇਹ ਮਾਵਾਂ ਵੇਖਣ, ਜਿਸ ਦਿਨ ਮਹਾਰਾਣੀ ਜਿੰਦਾ ਆਪਣੇ ਪੁੱਤ ਨੂੰ ਮਿਲਦੀ ਆ, ਵਿਛੜੀ ਜਿੰਦਾ ਨੂੰ ਜਦੋਂ ਦਲੀਪ ਮਿਲਿਆ, ਧਾਹਾਂ ਮਾਰ ਕੇ ਰੋਈ ਮਜਬੂਰ ਮਾਤਾ, ਜੂੜਾ ਵੇਖ ਕੇ ਪੁੱਤ ਦਾ ਨਾ ਸਿਰ ਉੱਤੇ, ਹੋਈ ਟੁੱਟ ਕੇ ਚਕਨਾ ਚੂਰ ਮਾਤਾ। ਮਹਾਰਾਣੀ ਜਿੰਦ ਕੌਰ ਨੇ ਕਿਹਾ ਸੀ, ਪੁੱਤ ਤੇਰਾ ਬਾਪੂ ਚਲਾ ਗਿਆ, ਧੋਖੇ ਨਾਲ ਸਾਡਾ ਰਾਜ ਚਲਾ ਗਿਆ, ਗੱਲ ਦੁੱਖ ਵਾਲੀ ਸੀ, ਪਰ ਅੱਜ ਮੈਨੂੰ ਸਭ ਤੋਂ ਵੱਡਾ ਦੁੱਖ ਲੱਗਾ, ਮੇਰੇ ਘਰ ਦੇ ਵਿੱਚੋਂ ਗੁਰੂ ਨਾਨਕ ਦੀ ਸਿੱਖੀ ਚਲੀ ਗਈ। ਮਹਾਰਾਜਾ ਦਲੀਪ ਸਿੰਘ ਨੇ ਮਾਂ ਦੇ ਨਾਲ ਪ੍ਰਣ ਕੀਤਾ ਸੀ, ਫਿਰੰਗੀ ਨੇ ਕੀਤਾ ਸਿੱਖੀ ਤੋਂ ਦੂਰ ਮਾਤਾ, ਸਿੰਘ ਸਜਾਂਗਾ ਕੇਸ ਰੱਖ ਕੇ ਪੂਰਾ, ਪ੍ਰਣ ਕਰਦਾ ਵਾਂ ਤੇਰੇ ਹਜ਼ੂਰ ਮਾਤਾ। ਇੱਕ ਮਾਂ ਨੇ ਪਰਤ ਕੇ ਮਹਾਰਾਜਾ ਦਲੀਪ ਸਿੰਘ ਸਿੱਖੀ ਦੇ ਵਿੱਚ ਲਿਆਂਦਾ ਸੀ। ਉਹ ਆਇਆ ਵਾਪਸ, ਉਹ ਅੰਮ੍ਰਿਤ ਛਕਣਾ ਚਾਹੁੰਦਾ ਸੀ, ਪੰਜ ਪਿਆਰੇ ਵਲੈਤ ਨਹੀਂ ਮਿਲਦੇ ਸੀ। ਸਰਦਾਰ ਠਾਕੁਰ ਸਿੰਘ ਸੰਧਾਵਾਲੀਆ, ਉਹਨਾਂ ਨੇ ਫੇਰ ਉਪਰਾਲਾ ਕੀਤਾ ਤੇ ਅੱਜ ਦੇ ਦਿਨ 25 ਮਈ 1886 ਨੂੰ ਮਹਾਰਾਜਾ ਦਲੀਪ ਸਿੰਘ ਨੇ ਦੁਬਾਰਾ ਅੰਮ੍ਰਿਤ ਛਕਿਆ ਸੀ। ਸਾਡੇ ਪੁੱਤ, ਸਾਡੀਆਂ ਧੀਆਂ, ਅਸੀਂ ਇਹਨਾਂ ਗੱਲਾਂ ਤੋਂ ਸੇਧ ਲੈਣੀ ਹੈ। ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ, ਅਸੀਂ ਕੇਸ ਰੱਖਣੇ ਆ, ਅਸੀਂ ਦਸਤਾਰਾਂ ਸਜਾਉਣੀਆਂ ਵਾ, ਇਹ ਸਰਦਾਰੀਆਂ ਵਾ ਜਿਹੜੀਆਂ, ਇਹਨਾਂ ਨੂੰ ਆਪਾਂ ਸਾਂਭ ਕੇ ਰੱਖਣਾ। ਜੇ ਦੂਰ ਹੋਵਾਂਗੇ, ਭਗਤ ਕਬੀਰ ਸਾਹਿਬ ਆਖਦੇ ਆ ਨਾ, ਉਹ ਕਹਿੰਦੇ, ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਏ। ਆਪਣੇ ਗੁਰੂ ਨੂੰ ਛੱਡ ਕੇ ਅਸੀਂ ਹੋਰ ਪਾਸੇ ਧਰਮ ਪਰਿਵਰਤਨ ਚੱਲਦਾ, ਹੋਰ 100 ਮਸਲੇ। ਆਪਣੇ ਗੁਰੂ ਨੂੰ ਛੱਡਾਂਗੇ ਤਾਂ ਅਸੀਂ ਸਮੁੰਦਰ ਨੂੰ ਛੱਡ ਕੇ ਛੱਪੜਾਂ ਵੱਲ ਜਾਂਦੇ। ਗੁਰੂ ਨਾਲ ਜੁੜੀਏ, ਗੁਰਬਾਣੀ ਦਾ ਪਾਠ ਪਹਿਰੇ ਵਧਾਈਏ, ਬਾਣੀ ਦੇ, ਬਾਣੀ ਬਾਣੇ ਦੇ ਆਪਾਂ ਧਾਰਨੀ ਹੋਈਏ। ਇਹਨਾਂ ਮਹਾਂਪੁਰਸ਼ਾਂ ਦੀ ਸੰਗਤ ਕਰਦਿਆਂ ਆਪਣੇ ਤੇ ਰੰਗ ਸੇਵਾ ਦਾ ਅਤੇ ਸਿਮਰਨ ਦਾ ਚੜਾਈਏ। ਮੈਂ ਪਾਕਿਸਤਾਨ ਵੀ ਗਿਆ ਤੇ ਮਹਿਸੂਸ ਕੀਤਾ, ਭਾਵੇਂ 47 ਦੇ ਵਿੱਚ ਕਈ ਘਟਨਾ ਕਰਮ ਹੋਏ, ਕਈਆਂ ਨੇ ਧਰਮ ਬਦਲਿਆ ਡਰਦਿਆਂ ਜਾਂ ਕਈ ਕਾਰਨ ਸੀ। ਪਿੱਛੇ ਜੇ ਇੱਕ ਮੁੱਲਾ ਨੇ ਉੱਥੇ ਕਿਹਾ ਸੀ ਕਿ ਨਨਕਾਣਾ ਸਾਹਿਬ ਦਾ ਨੁਕਸਾਨ ਕਰਾਂਗੇ। ਉਹਨੂੰ ਰੋਕਣ ਵਾਲੇ ਆਲੇ ਦੁਆਲੇ ਪਿੰਡਾਂ ਦੇ ਲੋਕ ਸੀ ਤੇ ਉਹਨਾਂ ਦਾ ਜਾ ਕੇ ਪਤਾ ਕਰਿਓ, ਉਹਨਾਂ ਦੇ ਵੱਡੇ ਵਡੇਰੇ ਸਿੱਖ ਸਨ। ਸਿੱਖ ਦੇ ਵਿੱਚੋਂ ਸਿੱਖੀ ਨੂੰ ਕੋਈ ਕੱਢ ਨਹੀਂ ਸਕਦਾ। ਸਿੱਖੀ ਸਾਡੇ ਖੂਨ 'ਚ ਹੈ, ਸਿੱਖੀ ਸਾਡੇ ਦਿਲ 'ਚ ਹੈ, ਸਿੱਖੀ ਸਾਡੇ ਜਜ਼ਬਾਤਾਂ 'ਚ ਹੈ। ਇਹਦੇ ਲਈ ਜ਼ਰੂਰੀ ਆ ਆਪਾਂ ਕੱਲਾ ਕੱਲਾ ਆਪਣਾ ਫਰਜ਼ ਨਿਭਾਈਏ। ਸਾਡੇ ਪਰਿਵਾਰ 'ਚ, ਸਾਡੀ ਰਿਸ਼ਤੇਦਾਰੀ 'ਚ ਕੋਈ ਕੇਸਾਂ ਦੀ ਬੇਅਦਬੀ ਕਰਦਾ ਹੈ, ਉਹਨੂੰ ਪ੍ਰੇਮ ਨਾਲ ਸਮਝਾਈਏ, ਪੁੱਤ ਜਾਂ ਧੀ ਆ, ਕਿ ਆਪਾਂ ਨਹੀਂ ਕੇਸਾਂ ਦੀ ਬੇਅਦਬੀ ਕਰਨੀ। ਕੱਲਾ ਕੱਲਾ ਫਰਜ਼ ਨਿਭਾਈਏ। ਜੇ ਕੋਈ ਅੰਮ੍ਰਿਤਧਾਰੀ ਨਹੀਂ ਆ, ਉਹਨੂੰ ਪ੍ਰੇਰਣਾ ਦਈਏ ਕਿ ਆਓ ਆਪਾਂ ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਵਾਲੇ ਬਣੀਏ। ਆਪਸੀ ਲੜਾਈਆਂ ਝਗੜਿਆਂ ਤੋਂ ਉੱਪਰ ਉੱਠੀਏ। ਜਦੋਂ ਕੌਮ ਦੀ ਗੱਲ ਆਵੇ, ਜਦੋਂ ਪੰਥ ਦੀ ਗੱਲ ਆਵੇ, ਸਾਡੇ ਲਈ ਪ੍ਰਥਮ ਪੰਥ ਹੈ, ਪਹਿਲਾਂ ਕੌਮ ਹੈ, ਸਾਡਾ ਗੁਰੂ ਹੈ। ਆਪਾਂ ਆਪਣੇ ਪੰਜਾਬ ਨੂੰ ਬਦਲੀਏ। ਇਹ ਗੁਰੂਆਂ ਦਾ ਪੰਜਾਬ ਹੈ, ਇਹ ਮਹਾਂਪੁਰਸ਼ਾਂ ਦਾ ਪੰਜਾਬ ਹੈ, ਇਹ ਬਾਣੀ ਪੜ੍ਹਨ ਵਾਲਿਆਂ ਦਾ ਪੰਜਾਬ ਹੈ, ਇਹ ਨਾਮ ਬਾਣੀ ਦਾ ਨਸ਼ਾ ਕਰਨ ਵਾਲਿਆਂ ਦਾ ਪੰਜਾਬ ਹੈ। ਬਾਕੀ ਨਸ਼ਿਆਂ ਤੋਂ ਆਪਾਂ ਆਪਣੀ ਜਵਾਨੀ ਨੂੰ ਵੀ ਬਚਾਈਏ। ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਮਿਹਰ ਕਰਨ। ਪੰਜਾਬ ਤੇ ਪੰਥ ਚੜ੍ਹਦੀ ਕਲਾ ਦੇ ਵਿੱਚ ਹੈ, ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਆਪਾਂ ਬਾਣੀ ਅਤੇ ਬਾਣੇ ਦੇ ਧਾਰਨੀ ਬਣੀਏ। ਮੈਂ ਮਹਾਪੁਰਸ਼ ਸੰਤ ਬਾਬਾ ਮੈਂਗਲ ਸਿੰਘ ਜੀ ਦੀ ਬਰਸੀ ਤੇ ਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਇਹੋ ਜਿਹੇ ਮਹਾਪੁਰਸ਼ ਸੰਸਾਰ ਦੇ ਵਿੱਚ ਆਉਂਦੇ ਰਹਿਣ, ਜਿਹੜੇ ਸੇਵਾ ਤੇ ਸਿਮਰਨ ਕਰਕੇ ਲੁਕਾਈ ਨੂੰ ਗੁਰੂ ਨਾਲ ਜੋੜਦੇ ਆ, ਰੱਬ ਦੇ ਨਾਲ ਜੋੜਦੇ ਆ। ਇਥੋਂ ਦੇ ਮਹਾਪੁਰਸ਼ ਬਾਬਾ ਅਰਵਿੰਦਰ ਸਿੰਘ ਜੀ, ਉਹ ਵੀ ਚੜ੍ਹਦੀ ਕਲਾ ਦੇ ਨਾਲ ਸਿੱਖੀ ਦੇ ਉਪਰਾਲੇ ਕਰਦੇ ਆ। ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ। ਸੰਤ ਬਾਬਾ ਕਾਲਾ ਸਿੰਘ ਜੀ, ਉਹਨਾਂ ਨੇ ਵੀ ਆਉਣਾ ਸੀ, ਵਿਦੇਸ਼ ਗਏ ਨੇ, ਮਹਾਪੁਰਸ਼ ਨੇ। ਪਿਛੇ ਜੇ ਜਦੋਂ ਭਾਈ ਰਣਜੀਤ ਸਿੰਘ ਵਾਪਸ ਆਇਆ ਤੇ ਉਹਦੇ ਤੋਂ ਪਹਿਲਾਂ ਮੈਂ ਬਾਬਾ ਘਾਲਾ ਸਿੰਘ ਜੀ ਨੂੰ ਨਾਨਕਸਰ ਸਾਹਿਬ ਪਵਿੱਤਰ ਸਥਾਨ ਤੇ ਮਿਲਿਆ। ਇਹ ਪਿਆਰ ਹੈ ਸਿੱਖਾਂ ਦਾ। ਮਹਾਂਪੁਰਸ਼ ਬਾਬਾ ਘਾਲਾ ਸਿੰਘ ਜੀ ਨੇ ਆਖਿਆ, ਸਿੰਘ ਸਾਹਿਬ ਤੁਸੀਂ ਵੀ ਗੱਲ ਕੀਤੀ ਆ ਤੇ ਭਾਈ ਰਣਜੀਤ ਸਿੰਘ ਨੇ ਵੀ ਗੱਲ ਕੀਤੀ ਆ, ਜੇ ਕਿਤੇ ਉਹ ਵਾਪਸ ਆ ਜਾਣ ਤੇ ਸਿੱਖੀ ਦੀ ਗੱਲ ਕਰਨ ਤੇ ਬੜੀ ਵਧੀਆ ਗੱਲ ਹੋਵੇ। ਮੈਨੂੰ ਕਈ ਮਹਾਂਪੁਰਸ਼ਾਂ ਨੇ ਕਿਹਾ, ਮੈਂ ਮਹਿਸੂਸ ਕਰਦਾ ਵਾਂ ਸਾਡੇ 'ਚ ਕੋਈ ਮਤਭੇਦ ਨਹੀਂ ਆ। ਹਾਂ, ਵਕਤ ਕਰਕੇ ਕਈ ਵਾਰੀ ਕੋਈ ਮਾੜੀ ਮੋਟ ਗੱਲ ਹੋ ਜਾਂਦੀ, ਇੰਨੀ ਵੱਡੀ ਨਹੀਂ ਆ। ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਆ। ਹਰ ਸਿੱਖ ਉਹਦੇ ਜਦੋਂ ਸਾਹਮਣੇ ਚਲਾ ਜਾਂਦਾ ਨਾ, ਮੱਲੋ ਮੱਲੀ ਉਹ ਗੁਰੂ ਅੱਗੇ ਝੁਕਦਾ, ਪੰਥ ਅੱਗੇ ਝੁਕਦਾ। ਉਹਦੇ ਜਜ਼ਬਾਤ ਕਹਿੰਦੇ ਆ, ਮੈਂ ਆਪਣੇ ਇਸ ਸੱਚੇ ਤਖਤ ਨੂੰ ਸਮਰਪਿਤ ਰਹਿਣਾ। ਇਹ ਏਕਤਾ ਦਾ ਸੂਤਰ ਆ, ਏਕਤਾ ਦਾ ਧੁਰਾ ਵਾ। ਤੋ ਇਹ ਮਹਾਂਪੁਰਸ਼ ਹਮੇਸ਼ਾ ਜੋੜਨ ਦੇ ਉਪਰਾਲੇ ਕਰਦੇ, ਤੋੜ ਤੇ ਕੋਈ ਵੀ ਸਕਦਾ, ਜੋੜਨ ਵਾਲੇ ਘੱਟ ਨੇ। ਗੁਰਬਾਣੀ ਦੇ ਵਿੱਚ ਨਾ ਸੋਇਨੇ ਕੀ ਸੂਈ, ਰੁਪੇ ਕਾ ਧਾਗਾ, ਨਾਮੇ ਕਾ ਚਿੱਤ, ਹਰ ਸਿਉ ਲਾਗਾ। ਸੋਨੇ ਦੀ ਸੂਈ ਕਹੀ ਹੈ, ਉਹ ਸ਼ਬਦ ਹੈ, ਸੂਈ ਜੋੜਦੀ ਹੈ। ਇਸ ਕਰਕੇ ਅਸੀਂ ਸੂਈ ਵਰਗੇ ਬਣਨਾ, ਜੋੜਨਾ। ਜਿੰਨੇ ਵੱਧ ਤੋਂ ਵੱਧ ਗੁਰਮੁਖ ਪਿਆਰਿਆਂ ਨੂੰ ਆਪਾਂ ਲੁਕਾਈ ਨੂੰ ਗੁਰੂ ਦੇ ਨਾਲ ਜੋੜ ਦਿੱਤਾ, ਗੁਰੂ ਦੀਆਂ ਸਾਨੂੰ ਵਡਿਆਈਆਂ ਮਿਲਣਗੀਆਂ। ਗੁਰੂ ਦਾ ਕਰਜ਼ਾ ਸਾਡੇ ਸਿਰ ਤੇ। ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬਹੁ ਸਾਂਢੇ। ਇਹ ਕਰਜ਼ਾ ਲਹਿ ਨਹੀਂ ਸਕਦਾ, ਪਰ ਆਪਣਾ ਫਰਜ਼ ਸਮਝ ਕੇ ਇਹ ਪੰਥ ਦੇ ਨਾਲ ਜੁੜੀਏ ਤੇ ਚੜ੍ਹਦੀ ਕਲਾ ਦੇ ਕਾਰਜ ਕਰੀਏ। ਅੱਜ ਦੇ ਇਸ ਸਮਾਗਮ ਦੇ ਵਿੱਚ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਨੇ ਆਉਣਾ ਸੀ ਦਮਦਮਾ ਸਾਹਿਬ ਤੋਂ, ਪਰ ਆ ਨਹੀਂ ਸਕੇ। ਉਹਨਾਂ ਦੀ ਹਾਜ਼ਰੀ ਵੀ ਮੈਂ ਹੀ ਲਗਾਉਣਾ। ਸਟੇਜ ਦੇ ਉੱਤੇ ਮਹਾਪੁਰਸ਼ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਬੈਠੇ ਆ, ਬਾਬਾ ਸੁੱਖਾ ਸਿੰਘ ਜੀ ਬੈਠੇ ਆ, ਦਮਦਮੀ ਟਕਸਾਲ ਦੇ ਮੁਖੀ ਭਾਈ ਰਾਮ ਸਿੰਘ ਜੀ ਬੈਠੇ ਆ, ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਬੜੇ ਮਹਾਪੁਰਸ਼ ਬੈਠੇ ਆ। ਇਹੋ ਹੀ ਗੁਰੂ ਨੇ ਸਿਖਾਇਆ ਬਹਿਣਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅਸੀਂ ਹਮੇਸ਼ਾ ਗੁਰੂ ਦੇ ਆਸਰੇ ਤੇ ਬੈਠੀਏ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਗੁਰੂ ਦੇ ਨਾਲ ਜੁੜੇ ਰਹੀਏ। ਮੈਂ ਸਮੁੱਚੀ ਸੰਗਤ ਦਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ। ਬਾਬਾ ਅਰਵਿੰਦਰ ਸਿੰਘ ਜੀ, ਜਿਹੜੇ ਹਮੇਸ਼ਾ ਪਿਆਰ ਤੇ ਨਿੱਘ ਦਿੰਦੇ ਆ, ਉਹਨਾਂ ਨੂੰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਉੱਦਮ ਉਪਰਾਲੇ ਕਰਨ ਦਾ ਬਲ ਬਖਸ਼ਣ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।